ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜ਼ਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ ਦੀ ਨਵੀਂ ਆਬਾਦੀ ਵਿਖੇ ਸਵਾਮੀ ਮਹੇਸ਼ ਮੁਨੀ ਜੀ ਮਹਾਰਾਜ ਸੰਤ ਬੋਰੇਵਾਲੇ ਦੀ ਕੁਟੀਆ ਵਿਖੇ ਸ਼੍ਰੀ ਮਹੇਸ਼ ਕੁਟੀਰ ਸੇਵਾ ਸਮਿਤੀ ਤਲਵੰਡੀ ਭਾਈ ਵੱਲੋਂ ਬਿਆਸ ਪੂਜਾ ਸਮਾਰੋਹ ਸੰਬੰਧੀ ਸਮਾਗਮ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਦੀ ਆਰੰਭਤਾ ਸ਼੍ਰੀ ਨਵ ਰਮਾਇਣ ਜੀ ਦੇ ਪਾਠ ਨਾਲ ਕੀਤੀ ਗਈ। ਕੁਟੀਆ ਦੇ ਮੁੱਖ ਸੇਵਾਦਾਰ ਸ਼੍ਰੀ ਅੰਮ੍ਰਿਤ ਲਾਲ ਛਾਬੜਾ ਨੇ ਦੱਸਿਆ ਕਿ 10 ਜੁਲਾਈ ਦਿਨ ਵੀਰਵਾਰ ਨੂੰ ਬਿਆਸ ਪੂਜਾ ਸੰਬੰਧੀ ਵਿਸ਼ੇਸ਼ ਸਮਾਗਮ ਕੁਟੀਆ ਵਿੱਚ ਸ਼ਰਧਾ ਪੂਰਵਕ ਕਰਵਾਇਆ ਜਾਵੇਗਾ।
ਗੁਪ ਗੁਪ ਪਾਪ ਮੋਹ ਨਗਨ ਲਾਗੇ, ਸਾਧ ਅਸਾਧ ਸੁਜਾਤ ਬੁਝਾਵੇ, ਦਾਨਵ ਦੇਵ।